ਵੀਰ ਜੀ, ਅੱਜ ਰੋਪੜ ਦੇ ਵਿੱਚ ਧਰਨਾ ਲਗਾਇਆ ਗਿਆ ਹੈ ਜੀ, ਤਾਂ ਕੀ ਕਾਰਨ ਹੈ ਧਰਨੇ ਦਾ ਜੀ?
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਸਾਡੀ ਸਿੱਖ ਕੌਮ ਦੀ ਵਿੱਚ ਧਰਨਿਆਂ 'ਚ ਲੰਘ ਗਈ ਉੱਨੀ ਸੌ ਸੰਤਾਲੀ ਤੋਂ ਲੈ ਕੇ ਚਾਹੇ ਅੱਜ ਤੱਕ। ਕੋਈ ਇੱਕ ਟੁੱਟਿਆ ਜਿਹਾ ਭਈਆ ਬਿਹਾਰ ਤੋਂ ਆ ਕੇ ਇੱਥੇ ਉਹ ਸਾਨੂੰ ਗਾਲਾਂ ਕੱਢ ਜਾਂਦਾ, ਜਾਂ ਬੰਨਾਂ ਦੀ ਗੱਲ ਹੋਵੇ ਇੱਥੇ ਸਾਨੂੰ ਪ੍ਰਸ਼ਾਸਨ ਕੁੱਟਣੇ ਨੂੰ ਡੰਡੇ ਲੈ ਕੇ ਆ ਜਾਂਦਾ। ਸੋ ਸਾਡੀ ਮੰਗ ਸੀ ਇਹ ਕਈ ਦਿਨਾਂ ਤੋਂ ਸਾਡੇ ਵੀਰ, ਮੈਂ ਕਿਹਾ ਦਸ ਦਿਨ ਹੋ ਚੱਲੇ ਲਗਭਗ, ਦਸ ਦਿਨ ਤੋਂ ਆਪ ਲੱਗੇ ਹੋਏ ਆ। ਸਿਰਫ ਉੱਥੇ ਨਾ ਪ੍ਰਸ਼ਾਸਨ ਦਾ ਕੋਈ ਐਸਡੀਐਮ ਡੀਐਸਪੀ ਤੋਂ ਜਿਨ੍ਹਾਂ ਦੀ ਮੈਂ ਗੱਲ ਸੁਣੀ, ਉਹਨਾਂ ਤੋਂ ਵਗੈਰਾ ਉੱਥੇ ਕੋਈ ਵਰਕਰ ਨਹੀਂ ਹੈਗਾ ਜਿਹੜਾ ਉੱਥੇ ਕੋਈ ਥੈਲੇ ਚੱਕੇ ਆ ਉਹ ਕਰੇ। ਆਮ ਸਾਡੇ ਲੋਕ, ਸਾਡੇ ਨੌਜਵਾਨ ਲੱਗੇ ਹੋਏ ਆ ਟਰੈਕਟਰਾਂ ਪਰ, ਜਿਨ੍ਹਾਂ ਨੂੰ ਇਹ ਮਖੌਲਾਂ ਕਰਦੇ ਸੀ ਕਿ ਟਰੈਕਟਰ ਲਈ ਫਿਰਦੇ ਸੜਕਾਂ ਪਰ, ਅੱਜ ਉਹੀ ਟਰੈਕਟਰ ਕੰਮ ਆਏ ਜਿਨ੍ਹਾਂ ਨੂੰ ਭਗਵੰਤ ਮਾਨ ਉਹ ਦਿੱਲੀ ਦਾ ਗੁਲਾਮ ਕੇਜਰੀਵਾਲਾਂ ਦਾ ਮਖੌਲ ਕਰੇ ਕਰਦਾ ਸੀ ਕਿ ਪੰਜਾਬ ਦੇ ਵਿੱਚ ਇੰਨੇ ਟਰੈਕਟਰ ਹੈ। ਅੱਜ ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਉਹ ਤੇਰੇ ਕਿੱਥੇ ਗਏ ਦਿੱਲੀ ਵਾਲੇ? ਉਹ ਪਜਾਮੀਆਂ ਚੜਾ ਕੇ ਫਿਰਦੇ ਸੀ, ਉਹਨਾਂ ਨੂੰ ਲੈ ਕੇ ਆਉਂਦਾ ਬੰਨਾਂ ਤੇ, ਉਹਨਾਂ ਦੇ ਟਰੈਕਟਰ ਲੈ ਕੇ ਆਉਂਦਾ, ਪਤਾ ਲੱਗਦਾ ਉਹਨਾਂ ਨੂੰ। ਪਰ ਸਾਡੇ ਜਿਹੜੇ ਪੰਜਾਬੀ ਨੌਜਵਾਨ ਹੈ, ਸਿੱਖ ਨੌਜਵਾਨ, ਅੱਜ ਉਹੀ ਬੰਨਾਂ ਤੇ ਖੜੇ ਆ, ਉਹਨਾਂ ਨੇ ਹੀ ਬੰਨਾਂ ਦਾ ਰੁੱਖ ਮੋੜਿਆ। ਅੱਜ ਮੰਗ ਇਹ ਸੀ ਕਿ ਜਿਹੜਾ ਬੰਨ ਚ- ਅਹ ਸਾਰੰਗਪੁਰ ਫੱਸਿਆਂ ਵੱਲ ਨੂੰ ਹੋਇਆ ਵਾ ਏ, ਵੀ ਥੋੜਾ ਬਹੁਤਾ ਉਹਨੂੰ ਦੂਜੇ ਪਾਸੇ ਨੂੰ ਕਰਿਆ ਜਾਵੇ, ਪਰ ਪ੍ਰਸ਼ਾਸਨ ਨੇ ਸਾਨੂੰ ਲੋਲੀਪੌਪ ਦਿੱਤਾ ਏ ਵੀ ਤੁਸੀਂ ਚੁੰਗੀ ਜਾਓ, ਤੁਸੀਂ ਡੁੱਬੋ ਮਰੋ, ਇਹਨਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਮੁੱਖ ਮੰਤਰੀ ਸਾਹਿਬ ਹਸਪਤਾਲ ਪਏ ਆ, ਕਿਉਂਕਿ ਉਸ ਪਾਸ ਕੋਈ ਜਵਾਬ ਹੈ ਨਹੀਂ। ਉਹਨਾਂ ਕਿਹਾ ਵੀ ਆਹ ਬਹਾਨਾ ਠੀਕ ਆ, ਹਸਪਤਾਲ ਪਏ ਹੋ ਜਾ ਕੇ। ਉਹਦੇ ਜਿਹੜੇ ਮੰਤਰੀ ਸ਼ੰਤਰੀ ਆ, ਉਹਨਾਂ ਦਾ ਕੋਈ ਟਿਕਾਣਾ ਨਹੀਂ ਕਿੱਥੇ ਫਿਰਦੇ। ਡੀਸੀ ਸਾਹਿਬ ਰਾਹੀਂ ਆਪ ਵਧੀਆ ਕੋਠੀਆਂ 'ਚ ਪਏ ਆ, ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਸਾਡੇ ਖੂਨ ਪਸੀਨੇ 'ਚ ਉਹ ਖਾ ਰਹੇ, ਪਰ ਆਮ ਬੰਦਾ ਮਰ ਰਿਹਾ ਏ, ਆਮ ਬੰਦੇ ਦੀ ਇੱਥੇ ਕੋਈ ਸੁਣਵਾਈ ਨਹੀਂ।
ਨਹੀਂ, ਅ, ਪ੍ਰਸ਼ਾਸਨ ਤਾਂ ਲਗਾਤਾਰ ਕਹਿੰਦੇ ਅਸੀਂ ਤਾਂ ਗਰਾਊਂਡ ਲੈਵਲ ਤੇ ਹੈ, ਜਿੱਥੇ ਵੀ ਸਮੱਸਿਆ ਬਣਦੀ ਅਸੀਂ ਪਹੁੰਚ ਰਹੇ ਆ।
ਦੇਖੋ,
ਮੰਤਰੀ ਹੈ ਜਿੰਨੇ ਵੀ ਗ- ਪੰਜਾਬ ਦੇ ਕਹਿ ਲਈਏ, ਉਹ ਖੁਦ ਬੰਨਾਂ ਦੇ ਉੱਤੇ ਮਿੱਟੀ ਲਵਾ ਰਹੇ ਆ, ਨਾਲ ਨਾਲ ਫਿਰ ਰਹੇ ਆ ਜੀ।
ਦੇਖੋ, ਜਿਹੜਾ ਮੰਤਰੀ ਦਾ ਕੰਮ ਹੁੰਦਾ ਉਹਦਾ ਦਫ਼ਤਰ 'ਚ ਬੈਠ ਕੇ ਉੱਥੇ ਆਪਣੇ ਵਰਕਰ ਭੇਜਣ, ਆਪਣੇ ਡੀ ਪੀਡਬਲਯੂ ਡੀ ਵਾਲੇ ਭੇਜਣ ਜਾਂ ਹੋਰ ਜਿਹੜੇ ਇਹਨਾਂ ਦੇ ਅਹ, ਨਹਿਰੀ ਮਹਿਕਮੇ ਵਾਲੇ ਬੰਦਿਆਂ ਨੂੰ ਭੇਜਣ। ਮੰਤਰੀ ਅਹ, ਥੈਲੇ ਚੱਕਦਾ ਚੰਗਾ ਲੱਗਦਾ? ਮੰਤਰੀ ਨੂੰ ਅਸੀਂ ਇਸ ਕਰਕੇ ਸਾਡੇ ਲੋਕਾਂ ਨੇ ਜਿਤਾਇਆ ਕਿ ਤੂੰ ਉੱਥੇ ਥੈਲੇ ਲੈ ਕੇ, ਉਹ ਤਾਂ ਸਾਡੇ ਵਰਗੇ ਜਿਹੜੇ ਅਨਪੜ੍ਹ ਉਹਨਾਂ ਨੇ ਵੀ ਕਰ ਲੈਣਾ। ਮੰਤਰੀ ਦੇ ਹੱਥ 'ਚ ਪਾਵਰ ਹੈ। ਇੱਕ ਆਹ ਸਾਡਾ ਚਮਕੌਰ ਸਾਹਿਬ ਤੇ ਐਮਐਲਏ ਹੈ, ਉਹ ਕਹੀ ਚੱਕੀ ਫਿਰਦਾ ਸੜਕ ਤੇ ਪਾਣੀ ਕੱਢਦਾ, ਉਹਦਾ ਕੰਮ ਹੈ ਇਹ? ਤੈਨੂੰ ਕੁਰਸੀ ਬਖਸ਼ੀ ਬਖਸ਼ੀ ਲੋਕਾਂ ਨੇ, ਤੂੰ ਲੋਕਾਂ ਵਾਸਤੇ ਕੰਮ ਕਰ। ਦਫ਼ਤਰ 'ਚ ਬੈਠ ਕੇ ਪੀਡਬਲਯੂਡੀ ਵਾਲੇ ਕਿੱਥੇ ਗਏ? ਇਹਨਾਂ ਦੇ ਮੁਲਾਜ਼ਮ ਸਾਰੇ ਮਹਿਕਮੇ ਖਾ ਗਏ, ਕੱਲਾ ਕੱਲਾ ਮਹਿਕਮਾ ਤਾਂ ਇਹ ਖਾ ਗਏ, ਉਹਨਾਂ ਦੇ ਪੈਸੇ ਅੱਜ ਤੱਕ ਕਿੱਥੇ ਜਾ ਰਹੇ?
ਉਹ ਤਾਂ ਕਹਿੰਦੇ ਅਸੀਂ ਗਰਾਊਂਡ ਨਾਲ ਜੁੜੇ ਹੋਏ ਐ, ਦੱਸ ਰਹੇ ਆ ਭਾਈ ਜੇ ਕਿਤੇ ਪਾਣੀ ਪੂਣੀ ਖੜਦਾ ਐ ਸਫਾਈ ਕਰ ਲਓ, ਤੁਸੀਂ ਆਪ ਸਫਾਈ ਕਰ ਸਕਦੇ ਹੋ।
ਨਹੀਂ, ਲੋਕ ਸਫਾਈ ਕਰਨ ਫੇਰ ਇਹਨਾਂ ਨੂੰ ਜਿਹੜੇ ਢਾਈ ਢਾਈ ਲੱਖ ਦੀਆਂ ਤਨਖਾਹਾਂ ਲੈ ਰਹੇ ਸਾਡੇ ਖੂਨ ਪਸੀਨੇ ਦੀ ਕਮਾਈ 'ਚ, ਉਹ ਕਿੱਥੇ ਜਾਂਦੀ ਹੈ? ਜੇ ਲੋਕਾਂ ਨੇ ਕੰਮ ਕਰਨਾ ਫਿਰ ਇਹਨਾਂ ਤੋਂ ਕੀ ਕਰਾਉਣਾ ਹੈ? ਗਧੇ ਪਾਲੇ ਵੇ ਅਸੀਂ ਖਾਣ ਵਾਸਤੇ? ਬੰਦਾ ਐਮਐਲਏ ਮੁੱਖ ਮੰਤਰੀ ਬਣਾਉਂਦਾ ਏ ਕਿ ਸਾਡੀ ਲੋਕਾਂ ਦੀ ਸੁਣਵਾਈ ਹੋਊਗੀ, ਸਾਡੇ ਲੋਕਾਂ ਵਾਸਤੇ ਕੰਮ ਕਰਨਗੇ। ਇਸ ਕਰਕੇ ਹੁਣ ਇਹਨਾਂ ਨੇ ਬਿਆਨ ਦੇ ਦਿੱਤਾ ਵੀ ਇੱਕ ਇੱਕ ਮਹੀਨੇ ਤਨਖਾਹ ਛੱਡਤੀ ਅਸੀਂ। ਕਿਉਂ ਬਈ?
ਜੇ ਤੁਸੀਂ ਸਾਲ ਸਾਲ ਦੀ ਤਨਖਾਹ ਛੱਡ ਦੋਗੇ ਤਾਂ ਤੁਸੀਂ ਮਰ ਜਾਓਗੇ? ਤੁਸੀਂ ਤਾਂ ਕਹਿੰਦੇ ਸੀ ਆਮ ਘਰਾਂ ਦੇ ਕਾਕੇ ਐ, ਅੱਜ ਕਿੱਥੇ ਗਈ ਆਮ ਘਰਾਂ ਦੀ ਕਾਕੇ? ਇਹ ਤਾਂ ਕਹਿੰਦੇ ਸੀ ਬੋਰਡ ਨਹੀਂ ਲਾਉਣੇ, ਅੱਜ ਕਰੋੜਾਂ ਰੁਪਇਆ ਬੋਰਡਾਂ ਤੇ ਲੱਗਿਆ ਵਾ। ਨਸ਼ਿਆਂ ਦੇ ਵਿਰੁੱਧ ਬੋਲਦੇ ਇਹ ਜਿੰਨੇ ਨੌਜਵਾਨ ਆ, ਮੈਂ ਜੇਲ੍ਹ 'ਚ ਰਹਿ ਕੇ ਆਇਆ, ਉੱਥੇ ਮੈਂ ਦੇਖਿਆ ਆਮ ਮੁੰਡੇ ਚੱਕ ਚੱਕ ਜਿਹੜੇ ਵਿਚਾਰੇ ਨਸ਼ਾ ਕਰਦੇ, ਟੀਕਾ ਲਾਉਣੇ, ਉਹ ਚੱਕ ਕੇ ਜੇਲ੍ਹ 'ਚ ਸੁੱਟੇ ਵੇ। ਵੱਡੇ ਤਸਕਰ ਕਿੱਥੇ ਗਏ? ਭਾਈ ਜੀ, ਬਹੁਤ ਕੁਛ ਹੈ। ਇਹ ਤੁਹਾਡੇ ਮੀਡੀਆ ਦੇ ਵਿੱਚ ਅਹ, ਕੈਮਰੇ ਮੂਹਰੇ ਆ ਕੇ ਥੈਲਾ ਚੱਕਦੇ, ਉਸ ਤੋਂ ਬਾਅਦ ਹੁਣ ਕਈ ਉੱਥੇ ਅੱਡੀਆਂ ਚੱਕ ਕੇ ਵੀ ਖੜ ਜਾਂਦੇ ਆਏ ਜਾ ਕੇ। ਕਿੰਨੇ ਥੈਲੇ ਚੱਕੇ ਉਹਨੇ ਸਵੇਰ ਤੋਂ ਸ਼ਾਮ ਤੱਕ? ਜਾਂ ਮੇਰੇ ਮੇਰੇ ਨਾਲੇ ਆ ਕੇ ਆ ਆ ਜਾਣ, ਸਵੇਰੇ ਅੱਠ ਵਜੇ ਆ ਜਾਣ, ਦੇਖਦੇ ਕਿਹੜਾ ਪਹਿਲਾਂ ਹਟਦਾ। ਕੰਮ ਕਰਨ, ਲੋਕਾਂ ਦਾ ਕੰਮ ਛਡਾਉਣ ਜਾਂਦੇ ਇਹ ਬੰਨਾਂ ਤੇ, ਕੰਮ ਕੁਛ ਨਹੀਂ ਕਰਨ ਜਾਂਦੇ।
ਨਹੀਂ, ਹੁਣ ਕੇਜਰੀਵਾਲ ਸਾਹਿਬ ਹੈ, ਉਹ ਵੀ ਫਿਕਰਮੰਦ ਹੈ। ਉਹ ਕਹਿੰਦੇ ਅਸੀਂ ਦਿੱਲੀ ਤੋਂ ਰਾਸ਼ਨ ਇਕੱਠਾ ਕਰਕੇ ਭੇਜ ਰਹੇ ਪੰਜਾਬ ਲਈ। ਕਹਿੰਦੇ ਸਾਨੂੰ ਫਿਕਰ ਹੈ ਪੰਜਾਬੀਆਂ ਦੀ।
ਅਸੀਂ ਪੰਜਾਬੀ ਭਿਖਾਰੀ ਨਹੀਂ। ਕੇਜਰੀਵਾਲ ਸਾਹਿਬ ਦੇਖ ਰਹੇ ਨੇ, ਉੱਥੇ ਲੱਖਾਂ ਟਰੈਕਟਰ ਫਿਰਦਾ ਏ, ਸੰਤ ਭਿੰਡਰਾਂ ਵਾਲੇ ਦੀਆਂ ਫੋਟੋਆਂ ਲੱਗੀਆਂ ਹੋਈਆਂ, ਉੱਥੇ ਜਾ ਕੇ ਆਪ ਦੇਖ ਰਹੇ ਨੇ ਖੁਦ। ਅਸੀਂ ਸੰਤਾਂ ਦੇ ਚੇਲੇ ਐ, ਉਸ ਕੌਮ ਦੇ ਵਾਰਸ ਐ, ਭਿਖਾਰੀ ਨਹੀਂ ਹੈਗੇ ਵੀ ਅਸੀਂ ਦਿੱਲੀ ਦਿੱਲੀ ਵਾਲਿਆਂ ਤੋਂ ਲੈ ਕੇ ਰਾਸ਼ਨ ਖਾ ਲੈਣਗੇ। ਸਾਡੇ ਲੋਕ ਉੱਥੇ ਰਾਸ਼ਨ ਮੋੜਦੇ ਐ। ਅਸੀਂ ਕੱਲ ਉੱਥੇ ਤੋਂ ਆਏ, ਉਹ ਕਹਿੰਦੇ ਸਾਨੂੰ ਰਾਸ਼ਨ ਦੀ ਲੋੜ ਨਹੀਂ, ਸਾਨੂੰ ਕਾਸੇ ਦੀ ਲੋੜ ਨਹੀਂ, ਸਾਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ, ਕੋਈ ਨਹੀਂ ਆਫਤ ਆਈ ਅਸੀਂ ਝੱਲਾਂਗੇ।
ਹੁਣ ਜਿਹੜਾ ਬੰਨ ਟੁੱਟਿਆ ਸੀ, ਇਹ ਤਾਂ ਤੁਸੀਂ ਪੱਕਾ ਕਰ ਲਿਆ, ਹੁਣ ਦਿੱਕਤ ਕਿਆ ਹੈ ਜੀ ਅੱਗੇ?
ਦੇਖੋ, ਬੰਨ ਟੁੱਟਿਆ ਨਹੀਂ ਜੀ ਹੈਗਾ, ਬੰਨ ਖੁਰ ਰਿਹਾ ਏ, ਠੋਕਰਾਂ ਗਿਰ ਗਈਆਂ, ਉਹਨੂੰ ਸਾਡੇ ਨੌਜਵਾਨ ਵੀਰ ਲੱਗੇ ਹੋਏ ਐ, ਦਿਨ ਰਾਤ ਲੱਗੇ ਹੋਏ ਆ, ਸੌਏ ਨਹੀਂ ਅੱਜ ਪੰਜ ਸੱਤ ਦਿਨ ਤੋਂ ਲਗਾਤਾਰ।
ਹੋ ਰਿਹਾ ਠੋਕਰਾਂ ਗਿਰ ਗਈਆਂ। ਜੀ।
ਪਰ ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ, ਉਹ ਕਿੱਥੇ ਐ? ਉਹਨਾਂ ਦੀਆਂ ਟੀਮਾਂ ਕਿੱਥੇ ਐ ਜਿਹੜੀਆਂ ਕਹਿੰਦੇ ਸੀ ਕਿ ਰਾਤਾਂ ਨੂੰ ਫੋਨ ਕਰਿਓ ਜਿਹੜੇ ਪਹੁੰਚ ਜਾਣਗੀਆਂ? ਉਹ ਟੀਮਾਂ ਕਿੱਥੇ ਐ? ਸਵਾਲ ਇਹ ਉੱਠਦਾ।
ਪਾਣੀ ਕਿੰਨਾ ਕੁ ਆਇਆ ਵਾ?
ਦੇਖੋ, ਪਾਣੀ ਤੁਸੀਂ ਦੇਖ ਰਹੇ ਆ, ਚਾਲੀ ਚਾਲੀ ਫੁੱਟ ਪਾਣੀ ਚੱਲ ਰਿਹਾ ਔਰ ਸਪੀਡ ਦੇਖ ਲਓ ਪਾਣੀ ਦੀ। ਔਰ ਇਹ ਵੀ ਇਹਨਾਂ ਝਾੜੂ ਵਾਲਿਆਂ ਦੀ ਨਲਾਇਕੀ ਕਰਕੇ।
ਇੱਕ ਜਿਹੜਾ
ਜੇ ਇੱਕ ਮਿੰਟ ਜੀ, ਮੈਂ ਗੱਲ ਕਰ ਦਵਾਂ, ਜੇ ਇਹੀ ਪਾਣੀ ਅੱਜ ਤੋਂ ਮਹੀਨਾ ਪਹਿਲਾਂ, ਵੀਹ ਦਿਨ ਪਹਿਲਾਂ ਡੈਮਾਂ ਨੂੰ ਥੋੜਾ ਪਤਾ ਨੀਵੇਂ ਰੱਖਦੇ ਤਾਂ ਜੇ ਆਫਤਾਂ ਆਉਂਦੀਆਂ। ਇਹ ਡੋਬਿਆ ਗਿਆ, ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ। ਇਸ ਇਸ ਸਥਿਤੀ 'ਚ ਲਿਆਉਣ ਵਾਲੇ ਐ ਝਾੜੂ ਸਰਕਾਰ ਹੈ।
ਇੱਕ ਹੋਰ ਵੀ ਜਿਹੜਾ ਤੁਹਾਡੇ ਵੱਲੋਂ ਸੁਝਾਅ ਦਿੱਤਾ ਗਿਆ ਸੀ ਕਿ ਪਾਣੀ ਦਾ ਰੁੱਖ ਹੈ ਜਿਹੜਾ ਉਹ ਦੂਸਰੇ ਤਰਫ ਮੋੜ ਦਿਓ, ਵੀ ਇੱਧਰ ਨੂੰ ਪਾਣੀ ਨਹੀਂ ਆਏਗਾ, ਉਹ ਕੀ ਚੱਕਰ ਹੈ ਜੀ?
ਦੇਖੋ, ਪਾਣੀ ਦਾ ਜਿਹੜਾ ਰੁੱਖ ਹੈ ਅੱਜ ਸਿੱਧਾ ਬੰਨ ਨਾਲ ਆ ਰਿਹਾ। ਇਹ ਵੱਡੇ ਵੱਡੇ ਜਿਹੜੇ ਮਗਰਮੱਛ ਸੀ, ਉਸ ਟਾਈਮ ਬੰਨਾਂ ਦੇ ਲਾਗ ਮੈਨਿੰਗ ਕਰਦੇ ਰਹੇ, ਰੇਤਾ ਚੱਕਦੇ ਰਹੇ, ਅੱਜ ਉਹ ਉੱਥੇ ਦਿਖਦੇ ਵੀ ਨਹੀਂ। ਉਸ ਟਾਈਮ ਉੱਥੋਂ ਰੇਤਾ ਚੱਕਦੇ ਰਹੇ, ਪਰ ਸਾਡੇ ਜਿਹੜੇ ਪਿੰਡਾਂ ਦੇ ਬ- ਸੀ ਮੇਰੇ ਮੇਰੇ ਵਰਗੇ ਮੇਰੇ ਵਰਗੇ ਘੜੰਮ ਚੌਧਰੀ, ਉਹਨਾਂ ਦੀ ਵੀ ਨਲਾਇਕੀ ਹੈ। ਉਹ ਆਪਣੇ ਐਮਐਲਏ ਦੇ ਪਿੱਠੂ ਬਣੇ ਹੋਏ, ਕਦੇ ਕਿਸੇ ਪਾਰਟੀ ਦੇ, ਕਦੇ ਕਿਸੇ ਪਾਰਟੀ ਦੇ। ਉਹਨਾਂ ਦੇ ਕਾਰਨ ਅੱਜ ਸਾਡੇ ਦਸ ਪੰਦਰਾਂ ਪਿੰਡ ਅ, ਡੁੱਬਣ ਦੇ ਕਿਨਾਰੇ ਆਏ ਹੋਏ ਆ। ਉਹ ਇਹ ਬੇ- ਬੇਨਤੀ ਸੀ ਕਿ ਭਾਈ ਪਾਣੀ ਸਿੱਧੀ ਠੋਕਰ ਵੱਜਦੀ ਹੈ, ਦੂਜੇ ਪਾਸੇ ਥੋੜਾ ਜਿਹਾ ਪੱਟ ਦੋ ਵੀ ਉਧਰ ਨੂੰ ਪਾਣੀ ਸਿੱਧਾ ਹੋ ਜਾਊਗਾ, ਉਹ ਬੰਨ ਹੜੂਗਾ ਨਹੀਂ।
ਹੁਣ ਜਿਹੜੀਆਂ ਮੰਗਾਂ ਉਹ ਮੰਨ ਲਈਆਂ, ਧਰਨਾ ਖਤਮ ਹੋ ਗਿਆ ਜੀ ਤੁਹਾਡਾ?
ਦੇਖੋ, ਅਸੀਂ ਸਵੇਰ ਦੇ ਰੋਡ ਰੋਕੀ ਬੈਠੇ ਸੀ, ਫਿਰ ਸਾਨੂੰ ਕਹਿੰਦੇ ਨੇ ਇਹ ਵਿਹਲੜ ਹੈ, ਫਲਾਣਾ। ਉਧਰ ਸਾਡੇ ਨੌਜਵਾਨ ਬਰ- ਉਹ ਤੇ ਵੀ ਲੱਗੇ ਹੋਏ ਆ ਬੰਨ ਤੇ ਵੀ, ਅਸੀਂ ਉਰੇ ਵੀ ਬੈਠੇ ਆ। ਹੁਣ ਸਾਨੂੰ ਇੱਕ ਲੋਲੀਪੌਪ ਦਿੱਤਾ ਏ ਜਿਹੜਾ ਲੱਖੀ ਵੀਰ ਵੀ ਤੇ ਅਸੀਂ ਜਿੰਨੇ ਵੀ ਖੜੇ ਆ ਸਾਰੇ ਉਹ ਰਾਤ ਨੂੰ ਚੂਸਾਂਗੇ, ਸਵੇਰੇ ਦੇਖਦੇ ਚੋ ਸਵਾਦ ਆਉਂਦਾ ਏ ਕਿ ਭਗਵੰਤ ਮਾਨ ਦੀਆਂ ਗੱਪਾਂ ਵਾਂਗ ਉਹ ਵੀ ਫੁਰਲੇ ਹੁੰਦਾ ਏ।
ਕੀ ਕਿਹਾ ਜੀ?
ਸਾਨੂੰ ਕਹਿੰਦੇ ਵੀ ਸਵੇਰੇ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਸਵੇਰੇ ਤੁਹਾਡਾ ਉਹ ਕਰਾਂਗੇ। ਅਗਰ ਨਹੀਂ ਕਰਨਗੇ ਫੇਰ ਕਿਹੜੇ ਅਸੀਂ ਚਲੇ ਗਏ, ਕੱਲ ਨੂੰ ਟਰੈਕਟਰ ਫੇਰ ਇੱਥੇ ਆ ਜਾਣਗੇ।
ਫਿਰ ਤਰੀਕੇ ਨਾਲ ਲਾਵਾਂਗੇ, ਇਸ ਤੇ ਨਹੀਂ ਦੂਜੇ ਰੋਡ ਨੂੰ ਵੀ ਬੰਦ ਕਰਾਂਗੇ, ਪਰ ਪ੍ਰਸ਼ਾਸਨ ਦੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੇ, ਜਦੋਂ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ।